ਇੱਥੇ ਕਿਉਂ ਆਇਆ ਹੈ? ਕੀ ਸਮਾਨ ਲੈਣਾ ਹੈ? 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 ਚਿੱਟਾ? ਤੋੜ ਲੱਗੀ ਹੈ ਤੈਨੂੰ? ਤੋੜ ਲੱਗੀ ਹੈ ਤੈਨੂੰ? ਰਹਿੰਦਾ ਕਿੱਥੇ ਤੂੰ? ਜੀ ਨਹੀਂ ਪਾ ਰਹੇ ਨਸ਼ੇ ਤੋਂ ਬਿਨਾਂ। ਇਹਨਾਂ ਦੀ ਕੋਈ ਕਸੂਰ ਨਹੀਂ ਹੈ, ਪਰ ਨਸ਼ੇ ਤੋਂ ਬਿਨਾਂ ਜੀ ਨਹੀਂ ਪਾ ਰਹੇ। क्या कर रहा है?
सर, मेरे को तो सर, मैं तो सर यहाँ अपने घर जा रहा हूँ।
30 में कर क्या रहा है?
सर, वहाँ से मुझे तो पकड़ रहा सर। चाहे मेरे साथ मेरे घर चल लो सर।
करता हूँ, चलता हूँ। एक क्वेश्चन का जवाब दे। 20 सेक्टर में तू रहता है, 17 सेक्टर में तू परोठे खा के ये जंगल में से 38 सैंसी कॉलोनी में ये तू क्या करने आया और क्यों रैपिडो को लिफ्ट लेके यहाँ आया? ਇਹ ਕੋਈ ਨਾ ਚਿੱਟਾ ਕੋਈ ਨਾ ਇੱਥੇ ਰਹਿੰਦੀ। ਮੈਂ ਇਹਨੂੰ ਕੱਲ ਦਾ ਲੱਭਦਾ, ਕੱਲ ਦਾ ਇਹ ਪਤਾ ਨਹੀਂ ਕਿੱਥੇ ਪਤਾਲ 'ਚ ਵੜ ਗਈ ਆ। ਅੱਧੇ ਬੰਦੇ, 50% ਬੰਦਿਆਂ ਦੇ ਪੈਰ ਹੱਥ ਇੱਥੋਂ ਗਲੇ ਵੇ ਮਿਲਦੇ ਆ। ਇੱਥੋਂ ਤੱਕ ਕਿ ਕੱਲ ਇੱਕ ਗੁਰਸਿੱਖ ਬੰਦਾ ਨਿਹੰਗ ਬਾਣੇ 'ਚ ਉਹਨੂੰ ਛਡਾਉਣ ਆ ਗਏ ਬੰਦੇ। ਕੱਲ ਦੀ ਗੱਲ ਹੈ ਇਹ, ਗੁਰਸਿੱਖ ਬੰਦਾ ਇੱਥੋਂ ਜਦੋਂ ਫੜਿਆ ਉਹਨੂੰ, ਉਹ ਮੁੱਕਰ ਗਿਆ, ਕਿਉਂਕਿ ਮਾਂ ਦੀ, ਆਪਣੇ ਸਿਰ ਦੀ, ਰੱਬ ਦੀ ਇਹ ਕਸਮਾਂ ਮਤਲਬ 35 40 ਤਰ੍ਹਾਂ ਦੀਆਂ ਜੇਬ 'ਚ ਪਾਈ ਫਿਰਦਾ।
ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ, ਆਏ ਦਿਨ ਸੁਰਖੀਆਂ ਜਿਹੜੇ 39 ਥਾਣਾ ਪੁਲਿਸ ਵੱਲੋਂ ਹੈ, ਰਾਮਦਿਆਲ ਜੀ ਵੱਲੋਂ ਹੈ। ਤੇ ਦੇਖ ਸਕਦੇ ਹੋ ਇਸ ਵਕਤ ਤੜੱਕ ਸਵੇਰ ਫਿਰ ਪੂਰੀ ਟੀਮਾਂ ਪਹੁੰਚ ਚੁੱਕੀਆਂ ਅੱਜ ਚੰਡੀਗੜ੍ਹ ਦੇ ਸੈਕਟਰ 38A ਦੇ ਵਿੱਚ। ਕਈਆਂ ਨੂੰ ਰਾਉਂਡ ਅਪ ਕੀਤਾ। ਦੇਰ ਰਾਤ ਵੀ ਇੱਥੇ ਟੀਮਾਂ ਦੇਖਣ ਨੂੰ ਮਿਲੀਆਂ। ਦੇਰ ਰਾਤ ਵੀ ਕਈਆਂ ਨੂੰ ਰਾਉਂਡ ਅਪ ਕਰਕੇ ਥਾਣੇ ਲਿਜਾਂਦਾ ਗਿਆ। ਦੇਖ ਸਕਦੇ ਹੋ ਇਸ ਟਾਈਮ ਟੀਮ, ਸਵੇਰ ਦੇ 5 ਵਜੇ ਹੋਏ ਨੇ ਤੇ ਪੁਲਿਸ ਇੱਥੇ ਮੌਕੇ ਤੇ ਦਿਖਾਈ ਦੇ ਰਹੀ ਹੈ। ਚਾਰੇ ਪਾਸੇ ਪੁਲਿਸ ਹੀ ਪੁਲਿਸ ਹੈ ਤੇ ਐਸਐਚਓ ਰਾਮਦਿਆਲ ਜੀ ਮੌਕੇ ਤੇ ਨੇ, ਪੂਰੀ ਜਾਣਕਾਰੀ ਜੁਟਾਵਾਂਗੇ। ਸਰ, ਪੂਰਾ ਮਾਮਲਾ ਅੱਜ ਦਾ ਜੋ ਆਪਰੇਸ਼ਨ ਅੱਜ ਦਾ ਕੀ ਹੈ ਜੀ?
ਬੇਸਿਕਲੀ ਇੱਥੇ ਨਾ ਜਿਹੜੇ ਡਰੱਗ ਐਡਿਕਟ ਨੇ, ਜਿਨ੍ਹਾਂ ਤੋਂ ਝੱਲਿਆ ਨਹੀਂ ਜਾ ਰਿਹਾ, ਜਿਨ੍ਹਾਂ ਤੋਂ ਜੀਆ ਨਹੀਂ ਜਾ ਰਿਹਾ ਕਿ ਉਹ ਬਿਨਾਂ ਡਰੱਗ ਦੇ ਕਿੱਦਾਂ ਜੀ ਸਕਦੇ ਆ, ਉਹ ਇੱਧਰ ਘੁੰਮਦੇ। ਕੋਈ ਆ ਹੁਣ ਫੜਿਆ ਜਿਹੜਾ ਤੁਹਾਡੇ ਸਾਹਮਣੇ ਫੜਿਆ, 20 ਸੈਕਟਰ ਰਹਿੰਦਾ ਹੈ ਤੇ 17 ਚੋਂ ਇਹਨੇ ਪਰੌਂਠੇ ਖਾਦੇ ਨੇ ਤੇ ਰੈਪਿਡੋ ਲੈ ਕੇ ਇੱਥੇ ਆਇਆ। What is the reason? ਮੈਂ ਤਾਂ ਜਸਟ ਇਹ ਦੇਖ ਰਿਹਾ, ਲਰਨ ਕਰ ਰਿਹਾ, ਹੋਰ ਕੁਝ ਨਹੀਂ ਹੈ। ਬਾਕੀ ਐਦਾਂ ਦਾ ਕੁਝ ਨਹੀਂ ਹੈ। ਮੈਨੂੰ ਤਾਂ ਇਹ ਆ ਵੀ ਪ੍ਰੈਸ ਵਾਲੇ ਵੀ ਰਾਤ ਨੂੰ ਘੁੰਮੀ ਜਾਂਦੇ ਆ, ਇਹ ਵੀ ਮੈਨੂੰ ਇਹ ਆ ਇਹਨਾਂ ਦਾ ਮਸਲਾ ਕੀ। ਅਦਰਵਾਈਜ਼ ਜਸਟ ਸਟੱਡੀ ਕਰ ਰਿਹਾ ਮੈਂ। ਇੱਕ ਦਿਨ ਦੋ ਦਿਨ ਹੋ ਗਏ ਆ। ਹੁਣ 38D ਚ ਜਾਣਾ ਹੈ ਕਿਉਂਕਿ ਇਹ ਉੱਠ ਨਹੀਂ ਰਹੀਆਂ ਜਿਹੜੀਆਂ ਕਿੰਗ ਕੁਈਨ ਆ। ਹੁਣ ਦਰਵਾਜ਼ਾ ਖੜਕਾਇਆ ਇਹਨਾਂ ਦਾ, ਕੋਈ ਨਹੀਂ ਆਇਆ ਬਾਹਰ।
ਤੇ ਸਰ ਜਿੱਦਾਂ ਕਿ
ਇਹਨਾਂ ਦੇ ਘਰਾਂ 'ਚ ਇਹ ਘੁੰਮਦੇ ਨੇ ਆ ਕੇ, ਤੇ ਇਹ ਹੈਗੇ ਨੇ ਨੀਡੀ ਲੋਕ। They are demanding because they are not getting survive. ਇਹ ਜੀ ਨਹੀਂ ਪਾ ਰਹੇ ਨਸ਼ੇ ਤੋਂ ਬਿਨਾਂ। ਇਹਨਾਂ ਦੀ ਕੋਈ ਕਸੂਰ ਨਹੀਂ ਹੈ, ਪਰ ਨਸ਼ੇ ਤੋਂ ਬਿਨਾਂ ਜੀ ਨਹੀਂ ਪਾ ਰਹੇ। ਹੁਣ ਇਹਨਾਂ ਦੀ ਡਿਮਾਂਡ ਹੈ, ਇਹ ਸਪਲਾਇਰ ਨੇ, ਹੁਣ ਇਹ ਉੱਠ ਨਹੀਂ ਰਹੇ। ਇਹ ਕੋਈ ਨਾ ਚਿੱਟਾ ਕੋਈ ਨਾ ਇੱਥੇ ਰਹਿੰਦੀ।
ਮੈਂ ਇਹਨੂੰ ਕੱਲ੍ਹ ਦਾ ਲੱਭਦਾ, ਕੱਲ੍ਹ ਦਾ ਇਹ ਪਤਾ ਨਹੀਂ ਕਿੱਥੇ ਪਤਾਲ 'ਚ ਵੜ ਗਈ ਆ, ਕਿੱਥੇ ਉੱਡ ਗਈ ਆ ਇਹ। ਇਹਦੀ ਨਹੁੰ ਜਿਹੜੀ ਆ ਇਹਦੀ ਹੋਰ ਇਹ ਚਿੱਟਾ ਕੁਈਨ ਨੂੰ ਲੱਭਦੇ ਫਿਰਦੇ ਆ। ਤੇ ਦੂਸਰਾ ਇੱਥੇ ਹੋਰ ਵੀ ਇੱਕ ਅੰਗੂਰਾਂ ਵਾਲੀ, ਇੱਦਾਂ ਦੇ ਨਾਂ ਆ ਇਹਨਾਂ ਦੇ, ਅੰਗੂਰਾਂ ਵਾਲੀ ਆ ਉਹਨੂੰ ਬੋਲਦੇ, ਹੋਰ ਵੀ ਕਈ ਤਰ੍ਹਾਂ ਦੇ ਨਾਂ ਇੱਥੇ ਪੁੱਠੇ ਪੁੱਠੇ ਜਿਹੇ ਇਹਨਾਂ ਦੇ ਨਾਂ ਆ ਜਿਹੜੇ ਸਪਲਾਇਰ ਆ। 38D ਦੇ ਵਿੱਚ ਹੁਣ ਚੱਲੇ ਆ, ਬਾਕੀ ਦੇਖਦੇ ਆ ਇਹ ਆਉਂਦੇ ਕਿਉਂ ਆ ਇੱਥੇ।
ਤੇ ਸਰ
ਇਸ ਕਰਕੇ ਕਿ ਇਹ ਮਰ ਰਹੇ ਨੇ, ਇਹਨਾਂ ਨੂੰ ਤਲਬ ਲੱਗੀ ਆ, ਇਹਨਾਂ ਇਹ ਟੋਟ ਲੱਗੀ ਆ ਜਿਹਨੂੰ ਕਹਿ ਲਓ ਕਿ ਇਹ ਉਸ ਕਰਕੇ ਇਹ ਡਿਮਾਂਡ ਆ। ਮੈਂ ਸੋਚਦਾ ਡਿਮਾਂਡ ਤੋਂ ਸ਼ੁਰੂ ਕਰਾਂ ਕਿ ਸਪਲਾਈ ਬਾਅਦ ਦੀ ਚੇਨ ਹੈ, ਪਰ ਪਹਿਲਾਂ ਡਿਮਾਂਡ ਆ। ਜੇ ਡਿਮਾਂਡ ਹੈ, ਕੱਲ੍ਹ 17 ਬੰਦੇ ਫੜੇ ਸੀ ਇੱਥੋਂ, ਉਹਨਾਂ ਤੋਂ ਇੱਕ ਇੱਕ ਤੋਂ ਪੁੱਛ ਕੇ ਇਹਨਾਂ ਦੇ ਘਰਾਂ ਨੂੰ ਮੈਂ ਆਇਡੈਂਟੀਫਾਈ ਕਰਨੇ ਆ।
ਕਿੰਨੇ ਕੁ ਬੰਦਿਆਂ ਨੂੰ ਰਾਉਂਡ ਅਪ ਕਰ ਲਿੱਤਾ ਗਿਆ ਜੀ?
ਜਿਵੇਂ ਆ ਅੰਗੂਰਾਂ ਵਾਲੀ ਲੱਭੀ ਆ ਤੇ ਉਹ ਉਧਰ 56 'ਚ ਫੜੀ ਸੀ ਕੱਲ੍ਹ ਇੱਕ ਸਾਡੇ ਸਬ ਇੰਸਪੈਕਟਰ ਕੁਲਦੀਪ ਨੇ।
ਅੱਛਾ ਜੀ।
ਇਹ ਦੱਸਦੇ ਆ ਸਾਰਾ ਕੁਛ, ਕਿਉਂਕਿ ਇਹ ਤੋੜ ਲੱਗੀ ਆ ਇਹਨਾਂ ਨੂੰ। ਇਹ ਵਿਚਾਰੇ ਬੋਲਦੇ ਆ, ਮਰਦੇ ਆ, ਇਹਨਾਂ ਨੂੰ ਤਰਸ ਕੋਈ ਨਹੀਂ ਆਉਂਦਾ।
ਤੇ
ਔਰ ਅੱਧੇ ਬੰਦੇ, 50% ਬੰਦਿਆਂ ਦੇ ਪੈਰ ਹੱਥ ਇੱਥੋਂ ਗਲੇ ਵੇ ਮਿਲ ਰਹੇ ਆ। ਇੱਥੋਂ ਤੱਕ ਕਿ ਕੱਲ੍ਹ ਇੱਕ ਗੁਰਸਿੱਖ ਬੰਦਾ ਨਿਹੰਗ ਬਾਣੇ 'ਚ ਉਹਨੂੰ ਛਡਾਉਣ ਆ ਗਏ ਬੰਦੇ। ਕੱਲ੍ਹ ਦੀ ਗੱਲ ਆ ਇਹ, ਗੁਰਸਿੱਖ ਬੰਦਾ ਇੱਥੋਂ ਜਦੋਂ ਫੜਿਆ ਉਹਨੂੰ, ਉਹ ਮੁੱਕਰ ਗਿਆ, ਕਿਉਂਕਿ ਮਾਂ ਦੀ, ਆਪਣੇ ਸਿਰ ਦੀ, ਰੱਬ ਦੀ ਇਹ ਕਸਮਾਂ ਮਤਲਬ 35-40 ਤਰ੍ਹਾਂ ਦੀਆਂ ਜੇਬ 'ਚ ਪਾਈ ਫਿਰਦੇ ਨੇ, ਨਾਲ ਦੀ ਨਾਲ ਕਸਮਾਂ ਖਾਂਦੇ ਨੇ ਇਹ। ਔਰ ਦੂਸਰਾ ਇਹ ਇੰਨਾ ਛਪਾਉਂਦੇ ਨੇ, ਝੂਠ ਬੋਲਦੇ ਨੇ, ਮਰੇ ਹੋਏ ਨੇ, ਇਹ ਮੌਤ ਵੱਲ ਬਹੁਤ ਨਜ਼ਦੀਕ ਜਾ ਰਹੇ ਨੇ। ਉਹਨੂੰ ਪੁੱਛਿਆ ਵੀ ਸਰਦਾਰ ਜੀ, ਉਹ ਤਿੰਨ ਬੰਦੇ ਬਿਠਾ ਕੇ ਇੱਥੋਂ ਜਾ ਰਿਹਾ ਸੀ, ਤਿੰਨ ਬੰਦੇ ਜਿਹੜੇ ਕਿ ਨਸ਼ੇੜੀ, ਆਪ ਵੀ ਨਸ਼ੇੜੀ, ਤੇ ਉਹਦੀ ਮਦਰ ਵੀ ਕਹਿ ਕੇ ਗਈ ਆ, ਉਹ ਹੋਰ ਬੰਦਿਆਂ ਨੂੰ ਸਿਫਾਰਸ਼ਾਂ ਕਰਾ ਰਹੀ ਹੈ ਮੇਰੇ ਕੋਲੇ ਕਿ ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ, ਇਹਦਾ ਮੋਟਰਸਾਈਕਲ ਦੇ ਦਿਓ। ਜਦ ਕਿ ਉਹ ਬੰਦੇ ਦਾ ਮਤਲਬ ਮੋਟਰਸਾਈਕਲ ਤੇ ਕੈਰੀ ਕਰਦਾ, ਉਹ ਕੈਰੀ ਕਰ ਰਿਹਾ ਸੀ ਤਿੰਨ ਬੰਦਿਆਂ ਨੂੰ, ਨਸ਼ੇੜੀਆਂ ਨੂੰ। ਉਹ ਆਉਂਦੇ ਕਿਉਂ ਆ? ਕਿਉਂਕਿ ਇੱਥੇ ਉਹ ਆ ਤੇ ਉਹ ਚੇਨ ਦੀ ਵਿੱਚ ਜਾ ਰਹੇ ਆ, ਵਿੱਚ ਹੀ ਪੁਲਿਸ ਵਾਲਿਆਂ ਦਾ ਨਾਂ ਕਹਿੰਦੀ ਮੈਂ ਲਿਸਟਾਂ ਦਊਂਗੀ, ਇੱਕ ਕੁਈਨ ਕਹਿੰਦੀ ਮੈਂ ਲਿਸਟ ਦਊਂਗੀ, ਫਲਾਨਾ ਕਰੂੰਗੀ, ਕੋਈ ਲਿਸਟ ਨਹੀਂ ਦੇ ਰਹੀ। ਕਿਹਦੀਆਂ ਲਿਸਟਾਂ ਦੇਗੀ, ਕੀ ਲਿਸਟਾਂ ਦੇਗੀ, ਦੇਖੋ ਹੁਣ ਕਿ ਮੈਂ ਤਾਂ I am just watching and just getting yes aware to myself ਕਿ ਹੋ ਕੀ ਰਿਹਾ ਯਾਰ, SIT ਵਾਲੇ ਕੀ ਕਰਦੇ ਨੇ, ਉਹਨਾਂ ਦਾ ਪਿਛਲਾ ਕਰੈਕਟਰ ਕੀ ਰਿਹਾ। ਇਹ ਸਾਰੀਆਂ ਚੀਜ਼ਾਂ ਮੇਰੇ ਲਈ ਲਰਨ ਕਰਨ ਦਾ ਵਿਸ਼ਾ ਹੈ, ਹੋਰ ਕੁਛ ਵੀ ਨਹੀਂ ਹੈ।
ਤੇ ਜਿੱਦਾਂ ਕਿ ਹੁਣ ਸਪੈਸ਼ਲੀ ਪਹਿਲੀ ਵਾਰ ਦੇਖ ਰਹੇ ਹੋ, ਦੇਰ ਰਾਤ ਵੀ ਤੁਸੀਂ ਦੇਖਣ ਨੂੰ ਮਿਲੇ ਹੋ, ਹੁਣ ਫੇਰ ਤੜਕ ਸਵੇਰ, ਤੇ ਮਤਲਬ ਸਪੈਸ਼ਲ ਮੁਹਿੰਮ ਰੋਜ਼ਾਨਾ ਰਹੇਗੀ?
ਉਹ ਤਾਂ ਬੇਸ਼ੱਕ ਲੜਨਾ, ਦੇਖੋ ਜਦੋਂ ਤੁਸੀਂ ਕਿਸੇ ਚੀਜ਼ ਦੇ ਖਿਲਾਫ ਲੜਨਾ ਹੈ ਤੇ ਔਡ ਆਰ ਦੇ ਵਿੱਚ ਜਦੋਂ ਉਹ ਕੰਮ ਕਰਦੇ ਨੇ ਉਦੋਂ ਹੀ ਜਾਣਾ ਪਊਗਾ ਨਾ, ਤੇ ਉਹੀ ਕੰਮ ਆ। ਆਪਾਂ ਮਿਹਨਤੀ ਬੰਦੇ ਆ, ਮਿਹਨਤੀ ਕਲਾਸ ਤੋਂ ਆਏ ਆ ਤੇ ਆਪਾਂ ਲਰਨ ਕਰ ਰਹੇ ਆ ਵੀ ਇਹ ਕਿੰਨੇ ਵਜੇ ਉੱਠਦੇ ਨੇ, ਇਹ ਨਸ਼ੇੜੀ ਕਿੰਨੇ ਵਜੇ ਉੱਠਦਾ, ਸੋ ਨੀਂਦ ਨਹੀਂ ਆਉਂਦੀ ਇਹਨਾਂ ਨੂੰ। ਆ ਦੇਖੋ, 4 ਵਜੇ ਇਹ ਬੰਦਾ ਇੱਥੇ ਘੁੰਮ ਰਿਹਾ।
ਤੇ ਹੁਣ ਤੱਕ ਤੇ ਦੇਰ ਰਾਤ ਦੀ ਗੱਲ ਕਰੀਏ, 17 ਬੰਦੇ ਦੇਰ ਰਾਤ ਪਕੜੇ ਆ ਤੇ ਕਾਹ ਪਕੜ ਲਿਆ ਜੀ।
ਹਾਂ ਹਾਂਜੀ,
ਹੁਣ ਟੋਟਲ ਕਿੰਨੇ ਬੰਦੇ ਤੇ ਕਿੰਨਾ ਕੋਈ ਸਮਾਨ ਵੀ ਬਰਾਮਦ ਹੋਇਆ, ਕੋਈ ਹਥਿਆਰ?
ਨਾ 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 ਨਾ, ਉਹ ਮੈਂ ਤਾਂ ਵਿਕਟਿਮ ਨੂੰ ਹਾਲੇ ਦੇਖ ਰਿਹਾ ਕਿ ਵਿਕਟਮ ਜਿਹੜੇ ਹੈਗੇ ਨੇ ਇਹਨਾਂ ਦੇ ਪੈਡਲਰਾਂ ਦੇ ਵਿਕਟਿਮ, ਉਹਨਾਂ ਕੋਲ ਇਨਫੋਰਮੇਸ਼ਨ ਕੀ ਹੈ, ਕਿਉਂਕਿ ਮੈਂ ਅੱਗੇ ਤਾਂ ਹੀ ਵਧੂੰਗਾ ਨਾ। ਮੈਂ ਹਾਲੇ ਉੱਥੇ ਤੱਕ ਨਹੀਂ ਪਹੁੰਚਿਆ, ਪਰ ਇਹ ਭੱਜੇ ਹੋਏ ਨੇ। ਇਹ ਜਿਹੜੇ ਪੈਡਲਰ ਨੇ ਸਾਰੇ ਇੱਥੇ ਦੇ, ਬੀ ਦੇ ਤੇ ਏ ਦੇ, ਇੱਥੇ ਮੈਂ ਗਿਆ ਹਾਲੇ ਤਾਂ ਇਹ ਭੱਜੇ ਹੋਏ ਨੇ ਸਾਰੇ। ਆ ਦੇਖ ਲਓ, ਤੁਹਾਡੇ ਸਾਹਮਣੇ ਕੁੰਡੇ ਖੜਕਾ ਰਹੇ ਆ ਨਾ, ਕੋਈ ਨਹੀਂ ਆ ਰਿਹਾ। ਮੇਰੇ ਤੇ ਚਾਰ ਬੰਦੇ ਆ, ਕੁੰਡੇ ਖੜਕਾ ਰਹੇ ਆ। ਕੈਮਰੇ ਆ, ਇਹਨਾਂ ਨੇ ਇੱਥੋਂ ਤੱਕ ਕੀਤਾ ਹੋਇਆ, ਕੈਮਰੇ ਇਹਨਾਂ ਦੇ ਵੈਬ ਦੇ ਉੱਤੇ ਵਕੀਲ ਵੀ ਦੇਖ ਰਹੇ ਇਹਨਾਂ ਦੇ ਕੈਮਰੇ ਵੀ ਇੱਥੇ ਪੁਲਿਸ ਪਹੁੰਚ ਗਈ। ਉਹ ਰਿਕਾਰਡਿੰਗਾਂ ਚੱਲਦੀਆਂ, ਇਹਨਾਂ ਨੇ ਕੋਰਟ 'ਚ ਪੇਸ਼ ਕਰਨੀਆਂ ਹੁੰਦੀਆਂ। ਇਹ ਪੁਲਿਸ ਤਾਂ ਇਹਨਾਂ ਤੋਂ ਕਈ ਬੰਦੇ ਸਾਡੇ ਪੁਲਿਸ ਦੇ ਡਰ ਵੀ ਜਾਂਦੇ ਆ। ਇਹ ਕੈਮਰੇ ਜਿਹੜੇ ਲੱਗੇ ਆ, ਇਹ ਆਨਲਾਈਨ ਹੈ ਤੇ ਜਿੱਥੇ ਵੀ ਬੈਠੀਆਂ ਇਹ ਦੇਖ ਰਹੀਆਂ ਔਰ ਇਹਨਾਂ ਦੇ ਵਕੀਲ ਵੀ ਦੇਖ ਰਹੇ ਆ।
ਯਾਨੀ ਇਸ ਟਾਈਮ ਜਿਸ ਤਰ੍ਹਾਂ ਫੋਰਸ ਖੜੀ ਹੈ, ਪੂਰੀ ਨਿਗਰਾਨੀ ਉਹਨਾਂ ਦੇ ਵੱਲ।
ਇਹਨਾਂ ਦੀ ਨਿਗਰਾਨੀ ਹੈ, ਸਾਡੇ ਉੱਤੇ ਦੇਖ ਰਹੇ ਵੀ ਸਾਡੇ ਘਰ ਦੇ ਬਾਹਰ ਕਿੰਨੇ ਬੰਦੇ ਖੜੇ ਆ। ਪਿੱਛੇ ਕੈਮਰਾ ਲੱਗਾ ਹੈ, ਪਿੱਛੇ ਕੈਮਰਾ ਲੱਗਾ, ਅੱਗੇ ਕੈਮਰਾ ਲੱਗਾ ਇਹਨਾਂ ਦੇ ਹਰ ਇੱਕ ਦੇ, ਔਰ ਇਹ ਸਾਰੇ ਆਨਲਾਈਨ ਹੈ। ਇਹ ਜਿੱਥੇ ਵੀ ਬੈਠੇ ਆ ਨਾ, ਇਹ ਦੇਖ ਰਹੇ ਆ ਵੀ ਸਾਡੇ ਪੁਲਿਸ ਆ ਗਈ, ਹੁਣ ਪੁਲਿਸ ਚੱਲ ਗਈ, ਅੰਦਰੋਂ ਉੱਠ ਨਹੀਂ ਰਹੇ ਜੇ ਅੰਦਰ ਬੈਠੇ ਆ ਤਾਂ।
ਦੇਖ ਸਕਦੇ ਹੋ ਤਸਵੀਰਾਂ ਸੈਕਟਰ 38 ਏ ਤੋਂ ਹੈ, ਜਿੱਥੇ ਪੁਲਿਸ ਦੇਰ ਰਾਤ ਵੀ ਦੇਖਣ ਨੂੰ ਮਿਲੀ ਤੇ ਤੜੱਕ ਸਵੇਰ ਵੀ ਫੇਰ ਦੇਖਣ ਨੂੰ ਮਿਲ ਰਹੀ ਹੈ। ਦੇਖ ਸਕਦੇ ਹੋ ਕਈਆਂ ਨੂੰ ਰਾਉਂਡ ਅਪ ਕਰ ਲਿੱਤਾ ਗਿਆ ਤੇ ਇੱਕ ਆਹ ਬੰਦਾ ਤਸਵੀਰਾਂ ਦੇਖ ਲਓ, ਇਹਨੂੰ ਵੀ ਰਾਉਂਡ ਅਪ ਕਰ ਲਿੱਤਾ ਗਿਆ।
ਵਿੱਚ ਲਾਓ ਚੱਕਰ ਇੱਕ, ਜਿਹਨੇ ਇਹਨੂੰ ਲਿਆਓ 38 ਉੱਥੇ ਬੀਟ ਤੇ, ਇੱਕ ਵਿੱਚ ਚੱਕਰ ਲਾਓ ਯਾਰ, ਜਿਹਨੇ ਪੈਦਲ ਕਲੋਨੀ ਦੇ ਵਿੱਚ ਚੱਕਰ ਲਾਓ।
ਇਸ ਤੋਂ ਪਹਿਲਾਂ ਦੇਰ ਰਾਤ 17 ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ। ਤੇ ਫਿਲਹਾਲ ਪੁਲਿਸ ਦੀ ਜਿਹੜੀ ਮੁਹਿੰਮ ਹੈ ਜਾਰੀ ਹੈ, ਹਰ ਚਾਰੇ ਪਾਸੇ ਇੱਥੇ ਨਾਕੇਬੰਦੀ ਕੀਤੀ ਹੋਈ ਹੈ, ਸਿਵਲ ਡਰੈਸ ਵੀ ਇੱਥੇ ਪੁਲਿਸ ਦੇਖਣ ਨੂੰ ਮਿਲ ਰਹੀ ਹੈ। 38 ਦੇ ਸਥਾਨੀ ਨਿਵਾਸੀ ਵੀ ਨੇ, ਜਿਨ੍ਹਾਂ ਨੇ ਪੁਲਿਸ ਨੂੰ ਕਈ ਸ਼ਿਕਾਇਤਾਂ ਦਿੱਤੀਆਂ ਵੀ ਇੱਥੇ ਡਰੱਗਸ ਵਿਕਦੀ ਹੈ। ਉਹਦੇ ਵਿੱਚ ਕਿੰਨੀ ਸੱਚਾਈ ਹੈ ਇਹ ਤਾਂ ਹੁਣ ਇੱਥੇ ਦੇ ਜਿਹੜੇ ਲੋਕ ਨੇ ਉਹ ਦੱਸਣਗੇ। ਜੋਗਿੰਦਰ ਨੇ ਜਿਹੜੇ ਸਮਾਜ ਸੇਵੀ ਵੀ ਨੇ। ਜੋਗਿੰਦਰ ਜੀ, ਕਿੱਦਾਂ ਦਾ ਮੁਹਿੰਮ ਲੱਗਦੀ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ? ਕਾਫੀ ਸ਼ਿਕਾਇਤਾਂ ਤੁਹਾਡੀ ਪੁਲਿਸ ਵੱਲੋਂ ਜ਼ਿਕਰ ਹੋਈ ਹੈ,
ਸਰ ਜੋ ਨਾ 15 ਸਾਲ ਹੋ ਗਏ ਸ਼ਿਕਾਇਤ ਕਰਦੇ, ਠੀਕ ਹੈ ਨਾ, ਕੋਈ ਕੰਮ ਨਹੀਂ ਹੁੰਦਾ ਸੀ। ਹੁਣ ਦੇਖੋ ਜੋ ਜਨਾਬ ਨੇ ਕੀਤਾ ਨਾ, ਮੈਂ ਤਾਂ ਖੁਸ਼ ਹੋ ਗਿਆ ਜੀ ਬਈ ਇੱਦਾਂ ਚੱਲਦਾ ਰਹੇਗਾ ਤਾਂ ਮਗਰ ਨਸ਼ਾ ਆਪਣੇ ਆਪ ਖਤਮ ਹੋ ਜਾਏਗਾ। ਮੇਰੇ ਘਰ ਅਟੈਕ ਕੀਤੇ ਇਹਨਾਂ ਨੇ, ਪਥਰਾਓ ਕੀਤਾ, ਮੇਰੇ ਘਰ ਵੜ ਕੇ ਮੇਰੇ ਮੋਬਾਈਲ, ਚੈਨੀ ਸਭ ਕੁਝ ਛੀਨਿਆ ਇਹਨਾਂ ਨੇ। ਉਹ ਮੈਨੂੰ ਥਾਣੇ ਵੀ ਬੰਦ ਕਰਾਇਆ ਇਹਨਾਂ ਨੇ। ਗਿਆਰਸੀ ਲਾਲ ਸੀਗਾ ਜਦ ਮੈਨੂੰ ਬੰਦ ਕਰਾਇਆ ਸੀ ਨਾ, ਜਦ ਦਾ ਮੈਂ ਮੁਹਿੰਮ ਚੱਲ ਰਿਹਾ। ਗਿਆਰਸੀ ਲਾਲ ਕਹਿੰਦਾ ਕੰਪਲੇਂਟ ਵਾਪਸ ਲੈ ਲੈ, ਮੈਂ ਅੱਜ ਤੱਕ ਕੰਪਲੇਂਟ ਨਹੀਂ ਲਈ ਵਾਪਸ। ਕਿਉਂ ਲਵਾਂ ਜੀ? ਕੰਮ ਬੰਦ ਕਰਾਓ ਤਾਂ ਵਾਪਸ ਕੰਪਲੇਂਟ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਹੁਣ ਸਰ ਮੈਂ ਤਾਂ ਜਨਾਬ ਦੇ ਇੰਨਾ ਮਤਲਬ ਕਿ ਮਸ਼ਕੂਰ ਹਾਂ ਬਈ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ, ਇੱਦਾਂ ਦਾ ਕੋਈ SHO ਨਹੀਂ ਕਰ ਸਕਿਆ, ਠੀਕ ਹੈ ਨੀ। ਮੈਂ ਤਾਂ ਬੜਾ ਖੁਸ਼ ਹੈ ਜੀ। ਮੈਂ ਗਿਆ ਸਾਰੇ 38 ਵਾਲੇ ਖੁਸ਼ ਹੈਗੇ ਆ, ਪਰ ਸਾਹਮਣੇ ਕੋਈ ਆਉਂਦਾ ਨਹੀਂ ਕਿਉਂਕਿ ਹਮਲਾ ਹੁੰਦਾ ਫਿਰ।
ਤੁਹਾਨੂੰ ਨਹੀਂ ਡਰ ਲੱਗਦਾ?
ਮੈਨੂੰ ਡਰ ਨਹੀਂ ਲੱਗਦਾ, ਮੈਂ ਤਾਂ ਕੋਈ ਗੱਲ ਨਹੀਂ, ਮਾਰ ਦਿਓ ਮੈਨੂੰ, ਕੋਈ ਨਹੀਂ।
ਤੁਸੀਂ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਕੀਤੀਆਂ, ਹੁਣ
ਹਾਂ ਜਨਾਬ, ਮੈਂ ਤਾਂ ਕਰ ਰਿਹਾ, ਮੈਂ ਅਸਲੀ ਮੁਹਿੰਮ ਤਾਂ ਵਿਸਲ ਬਲੋਅਰ ਤਾਂ ਮੈਂ ਹੀ ਹਾਂ, ਤਾਂ ਕੋਈ ਨਹੀਂ ਹੈ। ਇਹ ਤਾਂ ਮੇਰੇ ਨਾਲ ਹੁਣ ਦੋ ਚਾਰ ਲੱਗੇ, ਨਹੀਂ ਤਾਂ ਮੇਰੇ ਨਾਲ ਤਾਂ 20-25 ਮੁੰਡੇ ਲੱਗੇ ਸੀ। ਅਮਨਜੋਤ ਜਿਹੜੇ SHO ਸੀ, ਉਹਨਾਂ ਨੇ ਸਾਰੇ ਪਰਚੇ ਦਰਜ ਕੀਤੇ, ਉਹ ਵਿਚਾਰੇ ਡਰ ਗਏ, ਸਾਰੇ ਅੰਦਰ ਵੜ ਗਏ। ਮੈਂ ਨਹੀਂ ਵੜਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਕਰੂੰਗਾ ਵੀ। ਆਪਾਂ
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਰੱਗਸ ਨੂੰ?
ਮੈਂ ਤਾਂ ਇਹ ਕਹਿੰਦਾ SHO ਸਾਹਿਬ ਨਾਲ ਐਸਐਸਪੀ ਸਾਹਿਬ ਨਾਲ ਸਭ ਨੂੰ ਅਫਸਰਾਂ ਨੂੰ ਬਈ ਇਹ ਮੁਹਿੰਮ ਚੱਲਦੀ ਰਹੇ ਤੇ ਇੱਥੇ ਮਤਲਬ ਕਿ ਸਫਾਇਆ ਹੋ ਜਾਏ ਬਿਲਕੁਲ, ਤਾਂ ਕਿ ਅਸੀਂ ਆਰਾਮ ਦੀ ਜ਼ਿੰਦਗੀ ਜੀ ਸਕੀਏ।
ਇਹ ਸੀ ਸਮਾਜ ਸੇਵੀ ਜੋਗਿੰਦਰ ਸਿੰਘ, ਜਿਨ੍ਹਾਂ ਨੇ ਪੁਲਿਸ ਕਈ ਕੰਪਲੇਂਟਾਂ ਇੱਥੋਂ ਦੀ ਕੀਤੀਆਂ ਸੀ, ਇੱਥੇ ਡਰੱਗਸ ਵਿਕਦੀ ਹੈ। ਫਿਲਹਾਲ ਹੁਣ ਪੁਲਿਸ ਦੀ ਜਿਹੜੀ ਮੁਹਿੰਮ ਹੈ, ਇਹ ਇੱਥੇ ਸਟਾਰਟ ਹੋ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ, 17 ਤੇ ਜ਼ਿਆਦਾ ਜਿਹੜੇ ਨੌਜਵਾਨ ਹੈ, ਇਹਨਾਂ ਨੂੰ ਰਾਉਂਡ ਅਪ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਆਪਣੇ ਸਹਿਯੋਗੀ ਅੰਕਿਤ ਨਾਲ ਰਮੇਸ਼ ਕੁਮਾਰ, Star News Chandigarh.
ਤੁਸੀਂ ਦੇਖ ਰਹੇ ਹੋ Star News Punjabi.